ਆਰ ਕੀ ਦੇ 83 ਲਿਖੇ ਸਮੇਂ ਦੀ ਯਾਮ ਕਾਂਗਰਸ ਸਰਕਾਰ ਵੱਲੋਂ ਰੋਹਾਨੀਅਤ ਦੇ ਕੇਂਦਰਾਂ ਸੰਜੀਵਤਤਾ ਦਾ ਅਪਡੇਟ ਦੇ ਵਾਲਾ ਮਹਾਨ ਪਵਿੱਤਰ ਅਸਥਾਨ ਤਾਂ ਤਾਂ ਸੋਡੀ ਸੰਤਾ ਜੀ ਦਾ ਸ਼੍ਰੀ ਗੁਰੂ ਰਾਮਦਾਸ ਪਾਸ਼ਾ ਮਹਾਰਾਜ ਜੀ ਦਾ ਪਾਵਨ ਅਸਥਾਨ ਦਿੱਖੇ ਸਭੇ ਭਾਵ ਨਹੀਂ ਤੁਜ ਜੇ ਆਂ ਵੱਧ ਹੋ ਪੁਰਖ ਬਿਧਾਤੈਨ ਤਾਂ ਤੂੰ ਸੋਹਿਆ ਖਤਰੀ ਬ੍ਰਹਮਣ ਸੂਦਵਾਸ ਉਪਦੇਸ਼ ਤਮਰਨਾ ਕੋ ਸਾਂਝਾ ਦੇਵ ਦਸਮੇਂ ਸ੍ਰੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਵਿਕੇ ਆ ਪਤੀ ਫੌਜਾਂ ਵੱਲੋਂ ਅਟੈਕ ਕਰਦਿਆਂ ਹੋਇਆਂ ਮੇਰੀ ਧੀ ਦੇ ਮਾਲਕ ਦਾ ਧਨ ਧਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਮਹਾਰਾਜ ਜੀ ਦਾ ਪਾਵਨ ਤਖਤ ਸਿੱਖਾਂ ਦਾ ਸਰਪੋੱਚਾ ਤੱਕ ਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਈ ਕਾਂ ਧੋਪਾਂ ਦੇ ਗੋਲਿਆਂ ਦੇ ਨਾਲ ਟਹਿ ਢੇਰੀ ਕੀਤਾ ਗਿਆ ਅਦਨ ਸ੍ਰੀ ਗੁਰੂ ਅਰਜਨ ਦੇ ਮਹਾਰਾਜੀ ਦੇ ਸ਼ਹੀਦੀ ਗੁਰਤੂਰਬ ਸਮੇ ਆਇਆ ਹੋਇਆ ਸੰਗਤ ਬਿਆਨਤ ਸੰਗਤਾਂ ਨੂੰ ਗੋਲਨਾ ਦਾਨ ਨਿਸ਼ਾਨਾ ਬਣਾ ਕੇ ਸ਼ਹੀਦ ਕੀਤਾ ਗਿਆ ਕਬੀਰ ਮੋਹ ਮਰਨੇ ਕਾ ਚਾਹੋ ਹੈ ਮਰੂਤਾ ਕਦਵਾਰ ਬਾਦਸ਼ਾਹੀ ਨਾਮਾ ਵਕਤਾਂ ਸਾਰਾ ਮੀਮੀ ਸਦੀ ਦੇ ਮਹਾਨ ਜਰਨੈਲ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤਾ ਵਿਆਨੀ ਜਗਨੈਲ ਸਿੰਘ ਦੀ ਖਾਲਸਾ ਢੰਡਰਾ ਵਾਲੇ ਭਾਈ ਸਾਹਿਬ ਭਾਈ ਅਮਰਿਤ ਸਿੰਘ ਜੀ ਬਾਬਾ 18 ਸਿੰਘ ਜੀ ਜਰਨੈਲ ਭਾਈ ਸ਼ਬੇਕ ਸਿੰਘ ਜੀ ਅਤੇ ਕਿਨਾਂ ਦੇ ਸਮੂਹ ਸਾਥੀਆਂ ਵਾਲੇ अनेका ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਆਪ ਸ਼ਹਾਦਤਾਂ ਪ੍ਰਾਪਤ ਕੀਤੀਆਂ ਜਾਂ ਕਿ ਆਰਿਆਂ ਚੌਹਾਂ ਸਰਜਾ ਦੇ ਅਦਿਆਲਿਆਂ ਮੁਕਤੇ ਆਆਂ ਜੱਖਾਂ ਜੋਖਾ ਜੀ ਦੇਖ ਕੇ ਅਣ ਲਿਟ ਕੀਤਾ ਤੈਨਾ ਪਿਆਰਿਆਂ ਸੱਜਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਸ ਸੇਵਾ ਲਈ ਕੁਰਬਾਨੀਆਂ ਕੀਤੀਆਂ ਧੰਨ ਨਹੀਂ ਹਾਰੇ ਆ

ਸੋ ਨੰਦ ਆਵੀ ਸੋ ਹਾਏ ਹਾਏ ਕਰੇ ਦਿਨ ਰਾਤ ਵਾਇਆ ਦੁਖ ਮੋਹਿਆ ਹਉ ਮੈਂ ਹੋਇਆ ਮੇਰੀ ਮੇਰੀ ਕਰਤ ਵਿਹਾਵੇ ਤੋਂ ਮੈਨੂੰ ਲੱਗਦਾ ਹੈ ਕਿ ਨਵੀਂ ਸਵੇਰ ਇੱਕ ਨਵੀਂ ਸੋਚ ਇੱਕ ਨਵਾਂ ਜਿਹੜਾ ਹੈ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਵਿਚਾਰਧਾਰਾ ਜਿਹੜੀ ਹੈ ਔਰ ਵਿਚਾਰਧਾਰਾ ਤੋਂ ਹੀ ਅਛੀ ਦਾਸ ਸਿੰਘ ਵਾਲੀ ਜਿਹੜੀ ਸੰਤ ਜਰੈਲ ਸਿੰਘ ਭਾਈ ਮਰੀਤ ਸਿੰਘ ਵਾਲੀ ਸੀ ਔਰ ਕੁਰਬਾਨੀ ਵਾਲੇ ਲੋਕ ਜਿਹਨਾਂ ਨੂੰ ਪਛਾਣਟ ਆਇਆ ਗਿਆ ਸੀ ਸਮੇਂ ਦੀ ਹਕੂਮਤ ਤੇ ਹੋਰ ਸਿਆਸੀ ਲੋਕਾਂ ਨੇ ਅੱਜ ਉਹਨਾਂ ਲੋਕਾਂ ਦੀ ਜਿੱਤ ਉਹਦੇ ਨਾਲ ਮੈਂ ਸਮਝਦਾ ਐ ਕਿ ਇਹ ਸੱਚ ਦੀ ਜਿੱਤ ਐ ਝੂਠ ਦੇ ਖਿਲਾਫ ਸੱਚ ਦੀ ਜਿੱਤ ਹੋ ਰਹੀ ਐ ਤਾਂ ਮੈਂ ਅਜੇ ਤੱਕ ਰਿਜ਼ਲਟ ਪੂਰੇ ਆਇ ਨਹੀਂ ਔਰ ਰਿਜ਼ਲਟ ਆ ਰਿਹਾ ਹੈ ਔਰ ਮੈਂ ਤਾਂ ਇੱਥੇ ਅਖੰਡ ਪਾਠ ਸਭਾਣੀ ਸ਼ੁਰੂ ਕਰਾਉਣ ਆਇਆ ਸੀ ਤੋਂ ਮੈਂ ਸਮਝਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸੱਚ ਨੂੰ ਪਛਾਣਿਆ ਹੈ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਮਹਾਨ ਵੀਰਾਂ ਨੂੰ ਸਾਡਾ ਨੂੰ ਵੋਟ ਪਾ ਕੇ ਭਾਈ ਅਮਰਪਾਲ ਸਿੰਘ ਔਰ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਵਧਾਈ ਵੀ ਦੇਣਾ ਚਾਹੁੰਦਾ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਉਹ ਜਾਗ ਪਏ ਸਿੱਖ ਜਿਹੜੇ ਆ ਖਾਸ ਕਰਕੇ ਕਿਉਂਕਿ ਜਾਗਣਾ ਜ਼ਰੂਰੀ ਸੀ ਜੇ ਜਾਗ ਲੀਏ ਤਾਂ ਫੇਰ ਹੀ ਸਵੇਰਾ ਹੁੰਦਾ ਹੈ ਤੋ ਇਸ ਕਰਕੇ ਜਿਹੜੀ ਇੱਕ ਕੌਮ ਹੈ ਇਹ ਕਈ ਵਾਰ ਬੰਨੀ ਰਸਵੇਰਾ ਹੋ ਜਾਂਦਾ ਪਰ ਜਾਗ ਪੈਂਦੀ ਹੈ ਕੌਮ ਤੋ ਅੱਜ ਬੜਾ ਵੱਡਾ ਉਤਸ਼ਾਹ ਬੜਾ ਵੱਡਾ ਜੋਸ਼ ਬੜਾ ਵੱਡਾ ਸਾਰਾ ਜਿਹੜਾ ਹੈ ਉਹ ਸਿੱਖ ਸੰਗਤ ਤੇ ਖਾਸ ਕਰਕੇ ਨੌਜਵਾਨ ਮੈਂ ਉਹਨਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ પા ਕੇ ਜਿਹੜਾ ਹੈ ਉਹ ਜਿੱਤ ਵਾਲੇ ਰਾਣੂ ਬਧਾਰਾ ਹੈ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਨ੍ਹਾਂ ਨੇ ਪ੍ਰਚਾਰ ਕੀਤਾ ਸੀ ਔਰ ਭਾਈ ਕਵਰ ਚੜ੍ਹ ਸਿੰਘ ਪ੍ਰਧਾਨ ਆਂਡ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਤੇ ਉਹਨਾਂ ਦੇ ਮਾਪੇ ਜਿਹੜੇ ਬਜ਼ੁਰਗ ਸਨ ਹੋਰ ਵੀ ਜਥੇਬੰਦੀਆਂ ਜਿਨ੍ਹਾਂ ਨੇ ਵੀ ਉਹਨਾਂ ਦਾ ਵਾਸਤੇ ਰਾਤ ਦਿਨ ਕੀਤਾ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਸੇਕੋਂ ਲਈ ਅਕਾਦ ਤੇ ਅਕਸਾਇ ਜਿਹੜਾ ਸਮਾਂ ਸੀਗਾ ਉਸ ਸਮੇਂ ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਅਤੇ 38 ਹੋਰ ਗੁਰਦਵਾਰਿਆਂ ਤੇ ਹਮਲਾ ਕੀਤਾ ਇੱਕ ਜੋਨ ਨੂੰ ਪਹਿਲਾਂ ਹਮਲਾ ਕੀਤਾ ਜਿਸ ਵਿੱਚ ਭਾਈ ਮਹਿੰਗਾ ਸਿੰਘ ਬਬਰ ਸ਼ਹੀਦ ਹੋ ਗਏ ਉਸ ਤੋਂ ਬਾਅਦ 2 ਤਰੀਕ ਅ ਤੇ 3 ਤਰੀਕ ਦੀ ਰਾਤ ਨੂੰ ਕਰਕੇ ਹਮਲਾ ਦਿੱਤਾ ਗਿਆ ਜਿਹੜੇ ਸੰਗਤ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਿਦਿਦੜ ਆਮਰੋਂ ਆਈ ਸੀ ਉਹ ਸਚਕਣ ਸ਼ੇਵਮੰਦਰ ਸਾਹਿਬ ਦੇ ਅੱਗੇ ਕਰ ਗਏ ਚਾਰ ਜਵਨੋ ਕੜ ਕੇ 2:30 ਪਾਉਣੇ 5 ਵਜੇ ਪਹਿਲਾ ਹਮਲਾ ਜਿਹੜਾ ਸਚਕਣ ਸ਼ੇਵਮੰਦਰ ਸਾਹਿਬ ਤੇ ਲੋਬ ਦੇ ਗੋਲੇ ਨਾਲ ਕੀਤਾ ਗਿਆ ਉਸ ਸਮੇਂ ਤੋਂ ਬਾਅਦ ਜਿਹੜੇ ਸੰਤ ਜਰਨੈਲ ਸਿੰਘ ਜੀ ਖਾਲਸਾ ਪੰਡਤਾਂ ਵਾਲੇ ਭਾਈ ਮਰੀਕ ਸਿੰਘ ਬਾਬਾ ਈਸ਼ਬੇਕ ਸਿੰਘ ਅਤੇ ਬਾਬਾ ਠਾਰਾ ਸਿੰਘ ਅਤੇ ਬਬਰ ਖਾਲਸਾ ਦੇ ਸਿੰਘਾਣੇ ਡਟ ਕੇ ਮੁਕਾਬਲਾ ਕੀਤਾ ਜਿਸ ਵਿੱਚ ਭਾਈ ਸੰਤ ਜਰਨੈਲ ਸਿੰਘ ਖਾਲਸਾ ਪੰਡਰਾਵਾਲੇ ਭਾਈ ਅਮਰੀਕ ਸਿੰਘ ਭਾਈ ਸ਼ਿਵੇਕ ਸਿੰਘ ਬਾਬਾ 18 ਸਿੰਘ ਸ਼ਹੀਦ ਹੋ ਗਏ। ਬਾਕੀ ਸਿੰਘ ਜਿਹੜੇ ਸੰਤਨਾਂ ਦੇ ਹੁਕਮ ਕਰਦਾ ਕਿ ਜਿਹੜਾ ਨਿਕਲ ਕੇ ਜਾ ਸਕਦਾ ਉਹ ਨਿਕਲ ਜਾਵੇ। ਉਹਨਾਂ ਦੇ ਹੁਕਮ ਮੰਨਦੇ ਆ ਜਿਹੜੇ ਸਿੰਘ ਨਿਕਲ ਸਕਦੇ ਹੋ ਨਿਕਲ ਗਏ। ਪਰ ਭਾਰਤੀ ਫੌਜ ਨੇ ਜਰੀ ਕਾਲ ਤੱਕ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ। ਕਿਉਂਕਿ ਜਦੋਂ ਲੜਾਈ ਸ਼ੁਰੂ ਹੋਈ ਤਾਂ ਫੌਜ ਦੇ ਜਿਹੜੇ ਵੀ ਕਮਾਂਡਰ ਕਮਾਂਡੋ ਸੱਚਕਣ ਸ਼੍ਰੀਮਨ ਦੱਸਿਆ ਉੱਤਰਦੇ ਸਨ ਸਨਤ ਜਰਨੈਲ ਸਿੰਘ ਦੀ ਖਾਲਸਾ ਜੀ ਦੀ ਫੌਜ ਉਹਨਾਂ ਨੂੰ ਉਸੇ ਵळे ਹੀ ਟੈਟਰੀ ਕਰ ਦਿੰਦੀ ਸੀ ਇਹ ਸੋਏ ਭਾਰੀ ਨੁਕਸਾਨ ਦਾ ਬਦਲਾ ਲੈਣ ਲਈ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟੰਕਾਂ ਗੋਪਨ ਨਾਲ ਟੈਟਰੀ ਕਰ ਦਿੱਤਾ ਗਿਆ ਇਹ ਸੀਨ ਜਦੋਂ ਵੀ ਸਿੱਖ ਕੌਮ ਦੇ ਸਾਹਮਣੇ ਆਉਂਦਾ ਆ ਸਿੱਖ ਕੌਮ ਉਦੋਂ ਹੀ ਜਜ਼ਬਾਤੀ ਹੁੰਦੀ ਹੈ ਉਦੋਂ ਹੀ ਸਿੱਖਾਂ ਦੇ ਮਨਾਂ ਵਿੱਚ ਰੋਸ ਵੀ ਆਉਂਦਾ ਹੈ ਜਦੋਂ ਸ਼੍ਰੀ ਕਾਲ ਤਖਤ ਸਾਹਿਬ ਦੀ ਉਹ ਟਹਿ ਢੇਰੀ ਬਿਲਡਿੰਗ ਨੂੰ ਵੇਖਦੇ ਆ ਉਸ ਮਾਪਨ ਨੂੰ ਵੇਖਦੇ ਆ ਤੇ ਆਪਣੇ ਆਪ ਹੀ ਮਨਾਚੇ ਰੋਸ ਅੱਖਾਂ 'ਚੋਂ ਅਸਰੂ ਆ ਜਾਂਦੇ ਆ ਉਹ ਸੀਨ ਜਿਹੜਾ ਹਮੇਸ਼ਾ ਹੀ ਸਿਰਕੋ ਨੂੰ ਇਹ ਫਿਰਦੇ ਤੇ ਉਕਰਿਆ ਹੋਇਆ ਆ ਜਦੋਂ ਵੀ 6 ਜੁਨ ਆਉਂਦੀ ਆ ਤਾਂ ਉਹ ਜਿਹੜਾ ਕੱਲੂ ਘਰੇ ਦਾ ਸਮਾਂ ਉਹ ਯਾਦ ਆ ਜਾਂਦਾ। ਸ੍ਰੀ ਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਸਾਰੇ ਕੌਮ ਨੂੰ ਸਿੰਘ ਸਾਹਿਬ ਨੇ ਦੇਸ਼ ਕੀਤਾ ਸੀ ਕਿ 4 ਜੂਨ ਤੋਂ ਲੈ ਕੇ 6 ਜੂਨ ਤੱਕ ਹਰ ਸਿੱਖ ਭਾਈ ਜਿਹੜੇ ਉਹ ਕਾਲੀਆਂ ਦਸਤਾਰਾਂ ਸੋਣ ਜੇਦੀਆਂ ਜੜੀਆਂ ਉਹ ਕਾਲੇ ਦੁਪੱਟੇ ਲੈਣ। ਹਰ ਇੱਕ ਨੂੰ ਸ੍ਰੀ ਕਾਲ ਤਖਤ ਸਾਹਿਬ ਜੀ ਦਾ ਹੁਕਮ ਮੰਨਣਾ ਚਾਹੀਦਾ। ਹਰ ਗੁਰਦਾਰੇ ਵਿੱਚ ਇਸ ਜੂਨ 84 ਦੇ ਕੱਲੂ ਘਾਰੇ ਬਾਰੇ ਸਮਾਗਮ ਕਰਕੇ ਸੰਕਾ ਨੂੰ ਜਾਣੂ ਕਰਾਉਣਾ ਚਾਹੀਦਾ। ਇਸੇ ਇਸੇ ਦਰਮੇ ਵਿਚ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਰੱਬ ਕੀਤਾ ਜਾ ਰਿਹਾ। ਜਿਹਦੇ ਭੋਗ 6 ਜੂਨ ਨੂੰ ਸਰੇ ਆਸਰਵਾਰ ਦੇ ਕੀਰਤਨ ਤੋਂ ਬਾਅਦ 7:30 ਵਜੇ ਪੈਣਗੇ। ਇਸ ਸਮਾਗਮ ਵਿੱਚ ਹਰ ਮਾਈ ਭਾਈ ਜਿੰਨੇ ਵੀ ਆਉਣਾ ਉਹਨੂੰ ਬੇਨਤੀ ਹੈ ਕਿ ਇਹ ਸਮਾ ਬੜਾ ਬਖਦਾਈ ਹੁੰਦਾ। ਸੰਘਤਾ ਦੇ ਜ਼ਖਮ ਜਿਹੜੇ ਅੱਲੇ ਹੁੰਦੇ ਨੇ ਇਸ ਕਰਕੇ ਹਰ ਮਾਈ ਭਾਈ ਇਹਨੂੰ ਸ਼ਾਂਤੀਪੂਰਵਕ ਗੁਰੂ ਬਾਣੀ ਜਪ ਕਰਦੇ ਹੋਏ ਮਨਾਉਣ ਇਹਦੀ ਬੇਨਤੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ